ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਪੱਤੋ ਹੀਰਾ ਸਿੰਘ ਵਾਲਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਗੱਭਣ ਨਗ ਤੇ ਇੱਕ ਸੂਇਆ ਸਵਾਇਆ ਨਗ ਲੈ ਕੇ ਆਏ ਆ। ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਬਰਾੜ ਸਾਹਿਬ, ਕੀ ਹਾਲ ਚਾਲ ਹੋ?
ਵਧੀਆ ਜੀ ਵਧੀਆ, ਤੁਸੀਂ ਦੱਸੋ ਜੀ।
ਚਲੋ ਸ਼ੁਕਰ ਹੈ, ਸ਼ੁਕਰ ਹੈ, ਕਿਰਪਾ ਪਾਤਸ਼ਾਹ ਦੀ।
ਠੀਕ ਹੈ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਹੈ ਗਿਆਨੀ ਮੇਜਰ ਸਿੰਘ, ਪਿੰਡ ਪੱਤੋ ਹੀਰਾ ਸਿੰਘ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਹਾਂਜੀ। ਮੋਬਾਈਲ ਨੰਬਰ ਜੀ।
ਮੋਬਾਈਲ ਨੰਬਰ 97800 ਪੂਰਾ 81301।
ਠੀਕ ਹੈ ਜੀ। ਇੱਕ ਨੰਬਰ ਬਾਈ ਗੱਬਨ ਤੋਂ ਸ਼ੁਰੂ ਕਰਦੇ ਆਪਾਂ। ਸੂਆ ਕਿੰਨਵਾਂ ਸੂੰਦੀ ਹੈ ਜੀ?
ਇਹ ਜੀ ਦੂਜਾ ਸੂਆ ਝੋਟੀ ਸੂੰਦੀ ਹੈ।
ਠੀਕ ਹੈ ਜੀ, ਸਮਾਂ ਕਿੰਨਾ ਲਊਗੀ ਜੀ?
ਇਹਦੇ 7 ਦਿਨ ਬਾਕੀ ਅੱਜ, 15 ਦਿਨ, 15 ਤਰੀਕ ਨੂੰ ਪੂਰੇ ਹੋ ਜਾਣੇ ਦਿਨ ਡੇਟ ਮੁਤਾਬਕ।
ਡੇਟ ਮੁਤਾਬਕ ਪਏ ਆ। ਪਹਿਲੇ ਸੂਏ ਕਿੰਨਾ ਦੁੱਧ ਚੋਇਆ ਜੀ ਆਪਾਂ?
ਪਹਿਲੇ ਜੀ 11.5 ਕਿਲੋ ਤੋਂ ਹੈ
ਆਪਣਾ ਚੋਇਆ ਵਾ।
ਜੈ ਚੋਇਆ ਵੇ।
ਠੀਕ ਆ, ਹੁਣ ਜਿਹੜੇ ਸੀਮਨ ਤੋਂ ਗੱਭਣ ਆ, ਕੋਈ ਹੈਗਾ ਰਿਕਾਰਡ ਜੀ ਉਹਦਾ?
ਇਹ ਸਰਕਾਰੀ ਸੀਮਨ ਦੀ ਹੈ।
ਸਰਕਾਰੀ ਸੀਮਨ ਤੋਂ ਹੀ।
ਹਾਂ,
ਠੀਕ ਹੈ ਜੀ, ਤੇ ਕਿੰਨਾ ਕੁ ਬਾਜੂ ਬਈ ਇੱਕ ਯਾਰ?
ਇਹ ਤਕਰੀਬਨ ਮੈਨੂੰ ਤਾਂ ਆਸ ਹੈ ਵੀ 14-15 ਦੇ ਜਾਣਾ ਚਾਹੀਦਾ।
ਠੀਕ, ਬਾਕੀ ਸੇਵਾ ਦਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ, ਕੋਈ ਅੰਤ ਹੀ ਨਹੀਂਗਾ।
ਥਣਾਂ ਦੀ ਡਨ ਹੈ ਜੀ, ਠੰਡੀ ਸੀਲ ਵੀ ਪੂਰੀ ਹੈ।
ਆਹ ਵੇਖੋ, ਆਪਾਂ ਕਹਿ ਦਿੰਦੇ ਆ ਹੈ, ਨਾ ਨਾ ਨਾ, ਕੋਈ ਐਸੀ ਵਾਸਤਾ ਹੀ ਨਹੀਂ ਹੋਣੀ।
ਠੀਕ ਹੈ ਜੀ, ਗਾਈਆਂ ਵਰਗੀ ਹੈ ਕਰਮ ਵਾਲੀ। ਠੀਕ ਹੈ ਜੀ, ਤੋਰ ਕੇ ਦਿਖਾ ਦਿਓ ਜੀ।
ਚਲੋ
ਬਾਈ ਦੇ ਦੱਸਣ ਮੁਤਾਬਕ ਜੀ ਸੂਆ ਬਾਈ ਦੱਸਦਾ ਦੂਜਾ ਸੂੰਦੀ ਆ ਜੀ। 15 ਤਰੀਕ ਨੂੰ ਦਿਨ ਪੂਰੇ ਆ ਜੀ। ਬਾਕੀ ਕਰਮ ਵਾਲਾ ਪਸ਼ੂ ਇੱਕ ਦੋ ਦਿਨ ਉੱਪਰ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ ਜੀ। ਵਜਨ ਵਜੂਦ ਦੇ ਪੱਖ ਤੋਂ ਪੂਰੀ ਚੰਗੀ ਆ। ਥਣਾਂ ਦੇ ਸਾਈਜ਼ ਵੀ ਬਹੁਤ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ ਆ, ਫੋਟ ਛਾਂਗ ਭੂਰਾ ਵੀ ਨਹੀਂ। ਬਾਕੀ ਹਵਾਨਾ ਸੋਹਣਾ ਤਿਆਰ ਕਰਦੀ ਹੁੰਦੀ ਆ ਜੀ। ਲਗਭਗ ਬਾਈ ਦੱਸਦਾ ਕਿ ਐਤਕੀ ਉਮੀਦ ਤਾਂ 14 ਕਿਲੋ ਦੀ ਆ ਜੀ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਸੀਲ ਸਲੱਗ ਦਾ ਅੰਤ ਕੋਈ ਨਹੀਂ, ਥਣਾਂ ਦੀ ਡੰਨ ਹੋਊਗੀ, ਬੇਫਿਕਰ ਹੋ ਜਾਏ।
ਤਾਂ ਛੱਡ ਦਿਓ ਤੇ ਕੋਈ ਅੰਤ ਨਹੀਂ ਹੈ।
ਠੀਕ ਆ ਜੀ, ਲਓ ਜੀ, ਠੰਡੀ ਸੀਲ ਤਾਂ ਚਾਹੇ ਵਿਹੜੇ ਦੇ ਵਿਚਾਲੇ ਬਹਿ ਕੇ ਚੋਲਿਓ, ਗਾਈਆਂ ਵਰਗੀ ਆ ਕਰਮ ਵਾਲੀ, ਲੈ ਚੱਲਿਓ ਜੀ।
ਹਾਂ, ਜਿੱਥੇ ਮਰਜ਼ੀ ਆ ਨੇ ਆਪਣੇ ਆਪ ਹੀ। ਹਾਂ, ਚੱਲ ਪੁੱਤ ਚੱਲ।
ਬਾਕੀ ਚੌੜਾ ਪਿੱਠ ਪੂੜਾ, ਵਜਨ ਵਜੂਦ ਪੂਰਾ ਚੰਗਾ, ਸੇਵਾ ਗੌਰ ਮਾਲਕਾਂ ਦੀ ਪੂਰੀ ਆ ਜੀ। ਮੇਨ ਗੱਲ ਠੰਡੀ ਸੀਲ ਆ ਜੀ, ਚਾਹੇ ਦੋਨੇ ਪਾਸੇ ਬਹਿ ਕੇ ਚੋਈ ਚੱਲਿਓ ਜੀ, ਕੋਈ ਵਾਸਤਾ ਹੀ ਨਹੀਂ ਕਰਮ ਵਾਲੀ ਨੂੰ। ਡਿਮਾਂਡ ਵੀਰੇ ਇਹਦੀ?
ਡਿਮਾਂਡ ਜੀ, ਇਹਦੀ ਡਿਮਾਂਡ ਹੈਗੀ 1.45 ਦੀ, ਤੇ ਮਾਣ ਤਾਂ ਆਪਾਂ ਖੁੱਲਾ ਕਰ ਦਿਆਂਗੇ।
ਹੋ ਜੂ ਮਾਨਤਾਨ ਜੀ। ਠੀਕ ਹੈ ਜੀ,
ਤੇ ਇੱਕ 30 ਵਾਲਾ, ਇੱਕ 32 ਵਾਲਾ ਫੋਨ ਨਾ ਕਰੇ ਮੇਰਾ ਵੀਰੇ, ਬੇਨਤੀ ਹੁੰਦੀ ਹੈ।
ਠੀਕ ਹੈ ਜੀ।
ਹਾਂ,
1,45,000 ਰੁਪਇਆ ਡਿਮਾਂਡ ਆ ਜੀ। ਮਾਣ ਤਾਨ ਗਿਆਨੀ ਸਾਹਿਬ ਕਹਿੰਦੇ ਆਪਾਂ ਕਰ ਦਾਂਗੇ, ਤੇ ਪਰ ਕੋਈ ਜ਼ਿਆਦਾ ਘੱਟ ਵਾਲਾ ਵੀਰ ਫੋਨ ਨਾ ਲਾਵੇ। ਇੱਕ ਤੀਹ ਵਾਲਾ ਜੀ, ਥੋੜਾ ਘਣਾ ਮਾਣ ਤਾਨ।
ਦੇਵਾਂਗੇ ਸੋਨਾ ਕਿਉਂ ਪਿਓਰ।
ਠੀਕ ਆ ਜੀ।
ਹਾਂ, ਇੱਕ ਤਾਂ ਹੁੰਦਾ ਨਾ,
ਬਾਕੀ ਚੰਗੀ ਚੀਜ਼ ਤੇ ਜੀ ਚੰਗਾ ਹੀ ਪੈਸਾ ਲੱਗਦਾ। ਜੇ ਆਪਾਂ ਉਹ ਗੱਲ ਆ ਪੰਜਾਬੀ 'ਚ, ਜਿੰਨਾ ਮਿੱਠਾ ਪਾ ਲਾਂਗੇ ਉਨਾ ਪੀ ਲਾਂਗੇ ਜੀ, ਉਹ ਚੀਜ਼ ਹੋ ਜਾਂਦੀ ਆ। ਚੰਗੀ ਚੀਜ਼ ਆ, ਬਾਕੀ ਤੁਹਾਨੂੰ ਜਦੋਂ ਆਉਂਗੇ ਤੁਹਾਨੂੰ ਜਚੂਗੀ। 2 ਨੰਬਰ ਵੀਰੇ ਸੂਆ।
2 ਨੰਬਰ ਝੋਟੀ ਪਹਿਲਣ ਹੈ ਜੀ।
ਦੰਦੋ ਜੀ ਇਹ?
ਇਹ ਦੰਦੋਂ ਤਾਂ ਮੈਂ ਨਹੀਂ ਵੇਂਹਦਾਗਾ, ਨਾ ਮੈਨੂੰ ਇਸ ਵੇਖੀ ਆ।
ਠੀਕ ਹੈ ਜੀ।
ਤੇ ਸੀਲ ਸਲਾਗਾ ਅੰਤ ਨਹੀਂ ਕੋਈ।
ਕਦੋਂ ਸੂਈ ਹੈ ਜੀ ਇਹ?
ਇਹਨੂੰ ਹੋ ਗਏ 22 ਦਿਨਾਂ ਦੀ ਸੂਈ ਨੂੰ।
ਠੀਕ ਹੈ ਜੀ।
ਬੱਚਾ ਪਹਿਲਾਂ ਹੀ ਮਰ ਗਿਆ ਸੀ।
ਅੱਛਾ ਜੀ।
ਹਾਂ, ਬੱਚਾ ਪਹਿਲਾਂ ਹੀ ਮਰ ਗਿਆ ਸੀ। ਉਸ ਤੋਂ ਬਾਅਦ ਦੇ ਵਿੱਚ ਇਹ ਚਾਟਣਾ ਚੋਨੇ ਆ।
ਠੰਡੀ ਹੈ ਜੀ ਪੂਰੀ?
ਪੂਰੀ ਠੰਡੀ ਆ, 8 ਲੀਟਰ ਦੁੱਧ ਚੋ ਕੇ ਦੇਵਾਂਗੇ ਦੋਨੋਂ ਟਾਈਮ। ਜੇ ਹੁਣ ਤਾਂ ਨਾ ਕੱਢਣੀ ਆ ਤਾਂ ਇਸ ਤਰ੍ਹਾਂ ਹੁਣ ਵੀ ਕੱਢ ਦੇਣੀ ਆ, ਕੋਈ ਐਸੀ ਗੱਲ ਨਹੀਂ ਆ।
ਠੀਕ ਹੈ ਜੀ। ਠੀਕ ਹੈ ਜੀ।
ਸੀਲ ਸਲਾਗ ਦਾ ਅੰਤ ਕੋਈ ਨਹੀਂ।
ਜਣੀ ਚਾਟ ਪਾਓ ਤੇ ਬਹਿ ਜਾਓ ਥੱਲੋਂ।
ਬਿਲਕੁਲ ਜੀ ਬਿਲਕੁਲ, ਉਹਦੇ ਨਾਲ ਦੀ ਨਾਲ ਹੀ ਸਕਿੰਟ ਹੀ ਲਾਉਂਦੀ ਆ ਲਾਉਣ ਨੂੰ।
ਠੀਕ ਹੈ ਜੀ।
ਹਾਂ,
ਤੋਰ ਕੇ ਦਿਖਾ ਦਈਏ ਵੀ। ਬਾਈ ਦੇ ਦੱਸਣ ਮੁਤਾਬਕ ਸੂਆ ਬਾਈ ਦੱਸਦਾ ਕਿ ਪਹਿਲਾ ਸੂਈ ਹੈ ਜੀ, ਅੱਜ 22 ਦਿਨ ਹੋ ਗਏ ਸਮਾਂ ਸੂਈ ਨੂੰ ਜੀ। ਬੱਚਾ ਐਕਸਪਾਇਰੀ ਹੋਇਆ ਵਾ ਜੀ, ਪਹਿਲਾਂ ਦਾ ਹੀ ਹੋਇਆ ਵਾ ਜੀ। ਜਿਹੜਾ ਨੈਟ ਦੁੱਧ ਤਿਆਰ ਆ ਜੀ ਉਹ 8 ਕਿਲੋ ਆ, 2 ਟਾਈਮ, 4 ਟਾਈਮ, 6 ਟਾਈਮ ਕੋਈ ਵੀਰ ਚਵਾਈ ਕਰ ਸਕਦਾ ਜੀ। ਬਾਕੀ ਵੀਡੀਓ ਬਣਾਉਣ ਦਾ ਸਮਾਂ ਤੁਹਾਨੂੰ ਦਿਖਾ ਦਿੰਨੇ ਆ ਜੀ, 10:35 ਹੋ ਗਏ ਆ। ਥਣ ਲੈ।
ਤੜਕੇ 7 ਵਜੇ ਚੋਈਆਂ।
ਠੀਕ ਆ ਜੀ, ਤੜਕੇ 7 ਵਜੇ ਚੋਈਆਂ ਤੇ ਬਾਕੀ ਸ਼ਾਮ ਨੂੰ ਜਾ ਕੇ ਓਨੇ ਟਾਈਮ ਤੇ ਹਜੇ ਚਵਾਈ ਹੋਣੀ, ਲਗਭਗ ਸਾਰਾ ਦਿਨ ਹੀ ਪਿਆ ਜੀ।
ਹਾਂ, 7 ਵਜੇ। ਹਾਂ ਹਾਂ,
ਬਾਕੀ ਥਣਾਂ ਦੀ ਡਨ, ਠੰਡੀ ਸੀਲ ਪੂਰੀ ਆ। ਤੇ ਇਹਦੀ ਡਿਮਾਂਡ ਕੀ ਆ ਜੀ?
ਇਹਦੀ ਡਿਮਾਂਡ ਆ 61,000 ਰੁਪਈਆ ਤੇ ਆਪਾਂ ਖੁੱਲਾ ਮਾਨਦਾਨ ਕਰ ਦਿਆਂਗੇ।
ਠੀਕ ਹੈ ਜੀ, 61,000 ਰੁਪਏ ਚ ਬਾਈ ਕਹਿੰਦਾ ਖੁੱਲਾ ਮਾਣ ਤਾਣ ਹੋ ਜਾਊਗਾ ਜੀ।
ਹਾਂ ਹਾਂ।
ਜਿਹਨੂੰ ਨਗ ਕੋਈ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਲਗਾਤਾਰ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।